ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਤੋੜਿਆ ਗਿਆ, ਖਤਮ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਉਹਨਾਂ ਦੇ ਪੁੱਤਰ ਦਾ ਬਿਆਨ ਸਾਹਮਣੇ ਆ ਰਿਹਾ। ਜਗਜੀਤ ਸਿੰਘ ਡੱਲੇਵਾਲ ਦੇ ਪੁੱਤ ਦੇ ਵੱਲੋਂ ਲਗਾਤਾਰ ਵਿਰੋਧੀਆਂ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਈ ਲੋਕ ਇਹ ਸਵਾਲ ਕਰ ਰਹੇ ਨੇ ਕਿ ਕੇਂਦਰ ਦੇ ਕਹਿਣ ਦੇ ਉੱਤੇ ਜਿਹੜਾ ਕਿ ਇਹ ਮਰਨ ਵਰਤ ਰੱਖਿਆ ਗਿਆ ਤੇ ਹੁਣ ਉੱਥੇ ਹੀ ਸਰਕਾਰ ਦੇ ਕਹਿਣੇ ਦੇ ਉੱਤੇ ਤੋੜਿਆ ਗਿਆ, ਤੇ ਜਿਸ ਤੋਂ ਬਾਅਦ ਕਈ ਸਵਾਲ ਹੈ ਜਿਹੜੇ ਕਿ ਉਹਨਾਂ ਦੇ ਵੱਲੋਂ ਉਠਾਏ ਗਏ ਨੇ। ਤੇ ਦੂਜੇ ਪਾਸੇ ਉੱਥੇ ਹੀ ਡੱਲੇਵਾਲ ਦੀ ਹੁਣ ਕਿਰਦਾਰ ਕੁਸ਼ੀ ਕਰਨ ਦੀ ਲਗਾਤਾਰ ਕੋਸ਼ਿਸ਼ ਹੋ ਰਹੀ ਹੈ। ਤੇ ਉੱਥੇ ਹੀ ਜਾਣਕਾਰੀ ਹੈ ਜਿਹੜੀ ਕਿ ਉਹਨਾਂ ਦੇ ਪੁੱਤ ਗੁਰਪਿੰਦਰ ਡੱਲੇਵਾਲ ਦੇ ਵੱਲੋਂ ਜਿਹੜੀ ਕਿ ਦਿੱਤੀ ਗਈ ਹੈ, ਤੇ ਜਿਸ ਤੋਂ ਬਾਅਦ ਉੱਥੇ ਹੀ ਕੁਝ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਪੁੱਤ ਦਾ ਕੀ ਕੁਝ ਕਹਿਣਾ ਹੈ।
ਅਸੀਂ ਸਮੂਹ ਨਗਰ ਪਿੰਡ ਡੱਲੇਵਾਲਾ ਦੇ ਤਰਫੋਂ ਬੇਨਤੀ ਕਰਦੇ ਹਾਂ ਕਿ ਜਿਹੜੀ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ 131 ਦਿਨਾਂ ਤੋਂ ਬਾਅਦ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਣੀ ਮਰਨ ਵਰਤ ਨੂੰ ਜਿਹੜਾ ਸਮਾਪਤ ਕਰਕੇ, ਮਰਨ ਵਰਤ ਤੋੜ ਕੇ, ਜਿਹੜਾ ਉੱਥੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਡਾਕਟਰੀ ਇਲਾਜ ਵਾਸਤੇ ਖੰਨਾ ਹਸਪੀਟਲ ਦੇ ਵਿੱਚ ਐਡਮਿਟ ਹੋਏ ਸੀ, ਤੇ ਉਸ ਤੋਂ ਬਾਅਦ ਮਰਨ ਵਰਤ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਿਰਿਆ ਲੋਕਾਂ ਵੱਲੋਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਈਆਂ। ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਮੈਡੀਕਲ ਸਾਇੰਸ ਦੇ ਉੱਪਰ ਦੀ ਜਾਂ ਮੈਡੀਕਲ ਦੀਆਂ ਜਿਹੜੀਆਂ ਰਿਪੋਰਟਸ ਆ ਉਹਨਾਂ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ। ਮੈਡੀਕਲ ਦੀਆਂ ਜਿਹੜੀਆਂ ਰਿਪੋਰਟਾਂ, ਜਿਵੇਂ ਕੀਟੋਨ ਬੋਡੀਜ਼ ਆ ਜਿਹੜੀਆਂ ਪੋਜ਼ਿਟਿਵ ਆਈਆਂ, ਕੀਟੋਨ ਬੋਡੀਜ਼ ਸਾਰੇ ਅੰਦੋਲਨ ਦੇ ਵਿੱਚ ਜਦੋਂ ਤੋਂ ਟੈਸਟ ਹੋਏ, ਉਹ ਸਾਰੇ ਅੰਦੋਲਨ ਦੇ ਵਿੱਚ ਕੀਟੋਨ ਬੋਡੀਜ਼ ਆ ਜਿਹੜੀਆਂ ਉਹ ਪੋਜ਼ਿਟਿਵ ਆਈਆਂ। ਇੱਕ ਵਾਰੀ ਵੀ ਜੇ ਨੈਗੇਟਿਵ ਆਉਂਦੀਆਂ ਤਾਂ ਕੀ ਆਪਾਂ ਨੂੰ ਲੱਗਦਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਦੇਖ ਰੇਖ ਹੇਠ ਉਹ ਰਿਪੋਰਟਾਂ ਆ ਰਹੀਆਂ? ਤੇ ਜੇ ਇੱਕ ਵਾਰੀ ਵੀ ਜੇ ਕਿਤੇ ਕੋਈ ਰਿਪੋਰਟ ਨੈਗੇਟਿਵ ਹੁੰਦੀ ਤਾਂ ਕੀ ਪ੍ਰਸ਼ਾਸਨ ਉਸ ਗੱਲ ਨੂੰ ਮੀਡੀਆ ਦੇ ਵਿੱਚ ਨਾ ਪ੍ਰਚਾਰਦਾ? ਕੀ ਪ੍ਰਸ਼ਾਸਨ ਉਸ ਗੱਲ ਨੂੰ ਲੋਕਾਂ ਦੇ ਵਿੱਚ ਨਾ ਪ੍ਰਚਾਰਦਾ ਕਿ ਭਾਈ ਪ੍ਰਧਾਨ ਤਾਂ ਕੁਝ ਲੈ ਰਿਹਾ, ਪ੍ਰਧਾਨ ਤਾਂ ਕੁਝ ਖਾ ਰਿਹਾ? ਸਾਰੇ ਅੰਦੋਲਨ ਦੇ ਵਿੱਚ, ਹਾਲਾਂਕਿ ਅੰਦੋਲਨ ਤੋਂ ਸਾਰੇ ਮਰਨ ਵਰਤ ਦੇ ਵਿੱਚ, ਮਰਨ ਵਰਤ ਤੋਂ ਬਾਅਦ ਤੱਕ ਦੀਆਂ ਜਿਹੜੀਆਂ ਰਿਪੋਰਟਸ ਆ ਉਹ ਜਿਹੜੇ ਕੀਟੋਨ ਬੋਡੀਜ਼ ਦੀਆਂ ਉਹ ਪੋਜ਼ਿਟਿਵ ਆਈਆਂ। ਕੀਟੋਨ ਬੋਡੀਜ਼ ਪੋਜ਼ਿਟਿਵ ਦੇ ਨਾਲ ਨਾਲ 4+ ਪੋਜ਼ਿਟਿਵ ਹੋਇਆ। ਇਹਦਾ ਮਤਲਬ ਇਹ ਸੀਗਾ ਮੈਡੀਕਲ ਲੈਂਗੁਏਜ ਦੇ ਵਿੱਚ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪੇਟ ਹੈ ਉਹ ਖਾਲੀ ਆ ਰਿਹਾ, ਪੇਟ ਦੇ ਵਿੱਚ ਕੋਈ ਵੀ ਖੁਰਾਕ ਦੇ ਤੌਰ ਤੇ ਜਾਂ ਪੇਟ ਦੇ ਵਿੱਚ ਕੋਈ ਵੀ ਨਿਊਟ੍ਰੀਸ਼ਨ ਹੈ ਜਿਹੜਾ ਉਹ ਨਹੀਂ ਗਿਆ।
ਹੁਣ ਕੁਛ ਜਿਹੜੇ ਅਨਸਰ ਹੁੰਦੇ ਆ, ਸ਼ਰਾਰਤੀ ਅਨਸਰ ਲਾ ਲਓ ਜਾਂ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਜਿਹੜੇ ਕੋਈ ਅਨਸਰ ਹੁੰਦੇ ਆ, ਉਹਨਾਂ ਦੀ ਜੇ ਆਪਾਂ ਗੱਲ ਕਰ ਲਈਏ ਤੇ ਇੱਕ Video ਆਪਣੇ ਕੋਲੇ ਪਹੁੰਚੀ ਸੀਗੀ। ਵੈਸੇ ਤਾਂ ਇਹਨਾਂ ਵੀਡੀਓਜ਼ ਵਗੈਰਾ ਤੇ ਧਿਆਨ ਦੇਣ ਦਾ ਜਾਂ ਮੰਨ ਲਓ ਵੀ ਕੋਈ ਗੱਲਬਾਤ ਕਰਨ ਦਾ ਮਤਲਬ ਨਹੀਂ ਬਣਦਾ, ਪਰ ਅਸੀਂ ਗੱਲਬਾਤ ਇਸ ਕਰਕੇ ਕਰ ਰਹੇ ਹਾਂ ਕਿ ਸਾਡੇ ਆਗੂ ਦੀ ਕਿਰਦਾਰ ਕੁਸ਼ੀ ਹੈ ਜਿਹੜੀ ਉਹ ਲੋਕ ਜਿਹੜੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਉਹਨਾਂ ਨੂੰ ਨਾ ਤਾਂ ਜਿਹੜਾ ਹੈਗਾ ਸੱਚਾਈ ਦਾ ਪਤਾ, ਨਾ ਉਹ ਗੱਲ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਆ, ਸਿਰਫ ਉੱਠ ਕੇ ਮਾਈਕ ਦੇ ਉੱਤੇ ਆ ਕੇ ਮੀਡੀਆ ਦੇ ਅੱਗੇ ਆ ਕੇ ਸਿਰਫ ਇੱਕ ਬੋਲਣ ਦਾ ਕੰਮ ਕਰਦੇ ਆ। ਉਹਨਾਂ ਦੇ ਵਿੱਚੋਂ ਜੇ ਆਪਾਂ ਦੋਗਲਾਪੰਤੀ ਦੇਖੀਏ, ਉਹਨਾਂ ਲੋਕਾਂ ਦਾ ਦੋਗਲਾਪਣ ਦੇਖੀਏ ਤੇ ਉਹ ਗੱਲਾਂ 'ਚ ਆਪਾਂ Video ਮੈਂ ਤੁਹਾਨੂੰ ਦਿਖਾਉਣਾ ਇੱਕ, ਉਹ Video ਨੂੰ ਦੇਖਿਓ ਤੇ ਸਮਝਿਓ।
ਖਾਸ ਕਰਕੇ ਜਿਹੜੇ ਸਿੱਖ ਕਿਸਾਨੀ ਹੈ, ਉਹਨੂੰ ਇਹ ਜਿਹੜੀ ਬੇਨਤੀ ਕਰਨੀ ਚਾਹੀਦੀ ਹੈ ਆਪਣੇ ਜਿਹੜੇ ਅਕਾਲ ਤਖਤ ਸਾਹਿਬ ਨੂੰ, ਸਾਡੇ ਇਸ ਤਖਤਾਂ ਦੇ ਪੰਜ ਜਥੇਦਾਰ, ਕਿਉਂਕਿ ਮੈਂ ਇਸ ਲਈ ਇਹ ਗੱਲ ਕਹਿ ਰਿਹਾ ਵੀ ਜਗਜੀਤ ਸਿੰਘ ਡੱਲੇਵਾਲ ਇੱਕ ਪੰਜ ਕਕਾਰਾਂ ਦੇ ਧਾਰਨੀ ਸਿੱਖ ਨੇ, ਬਾਣੀ ਦੇ ਨਿਤਨੇਮੀ ਨੇ। ਜਿਹੜਾ ਸਾਡਾ ਸਰਵਉੱਚ ਅਦਾਲਤ ਅਕਾਲ ਤਖਤ ਸਾਹਿਬ, ਉਹ ਇਸ ਗੱਲ ਲਈ ਹੁਕਮ ਕਰੇ ਕਿ ਸਾਨੂੰ ਤੁਹਾਡੀ ਲੋੜ ਹੈ, ਅਸੀਂ ਸੰਘਰਸ਼ ਲੜਾਂਗੇ, ਸਾਡਾ ਸਿੱਖੀ ਦਾ ਫਲਸਫਾ ਵੀ ਲੜ ਕੇ ਜੂਝ ਕੇ ਮਰਨ ਦਾ ਹੈ, ਇਹ ਤਰੀਕਾ ਸਿੱਖੀ ਲਈ ਨਹੀਂ ਠੀਕ। ਤੁਸੀਂ ਇੱਕ ਸਿੱਖ ਹੋ, ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਤਾਂ ਉਹ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਨ, ਹੁਕਮਨਾਮਾ ਜਾਰੀ ਕਰਕੇ ਤਖਤਾਂ ਦੇ ਜਥੇਦਾਰ ਉੱਥੇ ਜਾਣ, ਉਹ ਡੱਲੇਵਾਲ ਸਾਹਿਬ ਨੂੰ ਬਾਂਹ ਤੋਂ ਫੜ ਕੇ ਉੱਠਣ ਕਿ ਇਹ ਅਕਾਲ ਤਖਤ ਦਾ ਪੰਥ ਦਾ ਹੁਕਮ ਹੈ, ਸਿੱਖ ਪੰਥ ਦਾ ਹੁਕਮ ਹੈ, ਤੁਸੀਂ ਇਹ ਮਰਨ ਵਰਤ ਛੱਡੋਗੇ ਤਾਂ ਮੈਨੂੰ ਨਹੀਂ ਲੱਗਦਾ ਡੱਲੇਵਾਲ ਸਾਹਿਬ ਨਾ ਕਰਨ, ਕਿਉਂਕਿ ਉਹ ਇਸ ਗੱਲ ਨੂੰ ਨਤਮਸਤਕ ਨੇ ਵੀ ਉਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ, ਸਿੱਖ ਨੇ। ਸੋ ਮੈਨੂੰ ਲੱਗਦਾ ਕਿ ਆਪਾਂ ਸਾਰੇ ਪੰਜਾਬੀਆਂ ਨੂੰ ਰਲ ਕੇ, ਸਾਰੇ ਭੈਣ ਭਰਾਵਾਂ ਨੂੰ ਰਲ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਗਿਆਨੀ ਰਘਬੀਰ ਸਿੰਘ ਨੂੰ ਬੇਨਤੀ ਕਰਨੀ ਚਾਹੀਦੀ ਆ ਕਿ ਤੁਸੀਂ ਫੌਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰੋ ਔਰ ਹੁਕਮਨਾਮਾ ਲੈ ਕੇ ਕੋਈ ਵੀ ਸਿੰਘ ਜਾ ਕੇ ਉੱਥੇ ਉਹਨਾਂ ਨੂੰ ਕਹੇ ਕਿ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਆਇਆ, ਤੁਹਾਨੂੰ ਇਹ ਗੱਲ ਮੰਨਣੀ ਚਾਹੀਦੀ ਅਕਾਲ ਤਖਤ ਦੀ, ਔਰ ਉਹ ਮੰਨਣਗੇ ਤਾਂ ਉਹਨਾਂ ਦੀ ਜਾਨ।
ਹੁਣ ਵੇਖੋ ਕਿ ਇਹੀ ਵੀਰ ਹੈ, ਇਹ ਵੀਰ ਹੈ ਜਿਹੜਾ ਇਹ ਮੀਡੀਆ ਦੇ ਅੱਗੇ ਗੱਲ ਕਰ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਜਿਹੜੇ ਸਾਡੇ, ਉਹਨਾਂ ਨੂੰ ਬੇਨਤੀ ਕਰੀਏ ਕਿ ਭਾਈ ਡੱਲੇਵਾਲ ਸਾਹਿਬ ਨੂੰ ਜਾ ਕੇ ਤੁਸੀਂ ਹੁਕਮ ਲਾਓ ਕਿ ਭਾਈ ਆਪਣਾ ਮਰਨ ਵਰਤ ਜਿਹੜਾ ਉਹ ਛੱਡੋ।